ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿੱਦਾਂ ਕਿ ਤੁਸੀਂ ਸਾਰੇ ਸਵੇਰ ਦੇ ਵੇਟ ਕਰ ਹੀ ਰਹੇ ਸੀ ਇਸ ਬਾਰੇ ਕਿ ਸਾਡੀ starcast ਇੱਧਰ ਆ ਚੁੱਕੀ ਹੈ, ਤੇ ਸਭ ਤੋਂ ਪਹਿਲਾਂ ਮੈਂ ਚਾਹੂੰਗਾ ਸਾਡੀ ਪੂਰੀ ਟੀਮ ਲਈ ਇੱਕ ਵਾਰੀ ਜ਼ੋਰਦਾਰ ਤਾਲੀਆਂ, please everyone. Thank you very much. ਤੇ ਅੱਜ ਜਿੱਦਾਂ ਕਿ ਸਵੇਰੇ ਮੀਂਹ ਵੀ ਪੈ ਰਿਹਾ ਸੀ ਵੀ, ਤੇ ਇੰਸਟਾਗ੍ਰਾਮ ਤੇ ਬਹੁਤ ਸਾਰੀ ਰੀਲਾਂ ਵੀ ਬਣ ਰਹੀਆਂ ਨੇ, ਡਾਇਲੋਗਸ ਆ ਰਹੇ ਨੇ, ਤੇ ਬਟ ਆਬਵੀਅਸਲੀ ਗੱਲ ਹੈ, Babbu Maan ਸਰ ਸਾਡੇ ਬਾਬਾ 5 ਕੁ 10 ਮਿੰਟ ਦਾ ਹੋਰ ਇੰਤਜ਼ਾਰ ਹੈ, then ਉਹ ਤੋਂ ਬਾਅਦ ਆਪਾਂ ਟ੍ਰੇਲਰ ਵੀ ਪਲੇ ਕਰਾਂਗੇ। ਤੇ ਉਸ ਤੋਂ ਪਹਿਲਾਂ ਮੈਂ ਮੀਡੀਆ ਪਰਸਨ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਪਲੀਜ਼ ਜਿਹੜੇ ਐਂਟਰੀ ਗੇਟ ਦੇ ਕੋਲ ਜਿਹੜੇ ਮੈਂਬਰਸ ਨੇ, ਪਲੀਜ਼ ਉਹ ਥੋੜਾ ਏਰੀਆ ਕਲੀਅਰ ਕਰ ਦਿਓ ਉੱਥੇ ਪਲੀਜ਼। ਏਰੀਆ 'ਚ ਬਹੁਤ ਸਾਰੀਆਂ ਸੀਟਾਂ ਨੇ, ਪਲੀਜ਼ ਤੁਸੀਂ ਸਾਰੇ ਆਰਾਮ ਨਾਲ ਉੱਥੇ ਬਹਿ ਸਕਦੇ ਹੋ। Thank you very much. ਤੇ ਛੋਟਾ ਜਿਹਾ ਇੱਕ ਇੰਟਰੋ ਦੇਣ ਲੱਗਿਆ ਜੀ ਟ੍ਰੇਲਰ ਬਾਰੇ ਤੇ movie ਬਾਰੇ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਸੁੱਚਾ ਸੂਰਮਾ ਲਹਿੰਦੇ punjab ਦੀ ਉਹ ਕਹਾਣੀ ਜਿਸ 'ਚ ਆਪਾਂ ਇਸ movie 'ਚ ਪਿਆਰ ਦੇਖਾਂਗੇ, ਦੋ ਸਾਰੀ ਚੀਜ਼ਾਂ ਅੱਜ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਸਾਗਾ ਸਟੂਡੀਓ ਵਾਸਤੇ ਜੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਪਲੀਜ਼ ਐਵਰੀਵਨ, ਜਿਨ੍ਹਾਂ ਨੇ ਇਨੀਸ਼ੀਏਟਿਵ ਦਿੱਤਾ ਕਿ ਇਹ ਪਿਆਰੀ ਜੀ ਕਹਾਣੀ ਨੂੰ ਬਖੂਬੀ ਵੱਡੇ ਪਰਦੇ ਤੇ ਲੈ ਕੇ ਆਏ ਨੇ ਤੇ ਸਾਡੇ ਸਪੈਸ਼ਲ। ਤੇ ਮੇਰੀ ਇੱਕ ਹੋਰ ਰਿਕੁਐਸਟ ਹੈ ਸਾਰਿਆਂ ਨੂੰ, ਇਹ ਮੇਰੀ ਬੇਨਤੀ ਹੈ ਕਿ ਪਲੀਜ਼ ਆਪਣੇ ਇਰਦ ਗਿਰਦ ਹੀ ਹੋਵੇ, movie ਤੋਂ ਰਿਲੇਟਡ ਹੀ ਸਾਰੇ ਸਾਡੇ ਸਵਾਲ ਹੋਣ। ਤੇ ਮੈਂ ਰਿਕੁਐਸਟ ਕਰਾਂ।
ਸਮਾਂ ਲੱਗਣਾ ਸੀ ਜਾਂ ਕੋਈ ਹੋਰ ਵਜ੍ਹਾ?
ਦੇਖੋ, ਬੱਚੇ ਨੂੰ ਵੀ ਜਵਾਨ ਹੋਣ ਲਈ ਬਹੁਤ ਟਾਈਮ ਲੱਗ ਜਾਂਦਾ ਹੈ। ਇੱਦਾਂ ਹੀ ਫਿਲਮ ਦਾ ਕੋਈ ਜ਼ਰੂਰੀ ਨਹੀਂ, ਇਹਦਾ ਟਾਈਮ ਨਹੀਂ ਹੁੰਦਾ ਕੋਈ ਨਿਰਧਾਰਤ। ਕਈ ਵਾਰੀ ਕੋਈ ਚੀਜ਼ਾਂ ਹੁੰਦੀਆਂ ਟੈਕਨੀਕਲੀ ਫਸ ਜਾਂਦੀਆਂ, ਕਈ ਵਾਰੀ ਕੋਈ ਵਿਚਾਰਕ ਤੌਰ 'ਤੇ ਆਪਾਂ ਰੁਕ ਜਾਂਦੇ ਹਾਂ। ਸੋ ਆਪਾਂ ਅੱਜ ਦੀ ਇਹ ਗੱਲ ਕਰੀਏ ਕਿ ਫਿਲਮ release ਹੋ ਰਹੀ ਹੈ, ਆਪਾਂ ਅਤੀਤ ਦੀ ਗੱਲ ਨਾ ਕਰੀਏ।
ਜੀ, ਤਾਂ ਇੱਕ ਅਗਲਾ ਸਵਾਲ ਨਾਲ ਲੱਗਵਾਂ ਇਹ ਵੀ ਹੈ ਕਿ ਇੱਕ ਕਿਰਦਾਰ ਜਿਹੜਾ ਹੈਗਾ ਇਹ ਬਹੁਤ ਵੱਡਾ ਪਾਤਰ ਹੈ, ਤੁਹਾਡੇ ਲਈ ਖੁਦ ਨਿੱਜੀ ਤੌਰ ਤੇ ਚੈਲੰਜ ਸੀ ਕਿ ਐਡੇ ਵੱਡੇ ਕਿਰਦਾਰ ਨਾਲ ਮੈਂ ਇਨਸਾਫ ਕਰ ਪਾਊਂਗਾ?
ਸਵਾਦ ਲੈ ਰਿਹਾ ਪੂਰਾ। ਸੱਚੀ ਗੱਲ ਦੱਸਾਂ?
ਸੱਚੀ ਦੱਸੋ ਜੀ, ਸੱਚੀ।
ਸੱਚੀ ਦੱਸਾਂ, ਉਹ ਨੌਜਵਾਨ ਨੇ ਪਹਿਲਾਂ ਹੀ ਗੱਲ ਕੀਤੀ ਸੀ ਬੜੀ ਛੋਟੀ ਜੀ ਕਿ ਇੱਕ ਤਾਂ ਪਹਿਲਾਂ ਉਹਨਾਂ ਨੇ ਕਿਹਾ ਲਹਿੰਦੇ punjab ਦੀ, ਪਹਿਲਾਂ punjab ਸਾਂਝਾ ਹੁੰਦਾ ਸੀ ਤੇ ਚੜ੍ਹਦਾ ਲਹਿੰਦਾ ਨਹੀਂ ਸੀ ਹੁੰਦਾ। ਦੂਜੀ ਗੱਲ ਇਹ ਹੈ ਵੀ ਫਿਲਮ 'ਚ ਕੋਈ ਵੀ ਕਿਰਦਾਰ ਵੱਡਾ ਛੋਟਾ ਨਹੀਂ ਹੁੰਦਾ। ਇਹ ਸਾਰੀ ਟੀਮ ਮੈਂ ਕਹਿ ਕੇ ਬੁਲਾਈ ਹੈ, ਕਿਉਂਕਿ ਆਮ ਤੌਰ 'ਤੇ ਜਦੋਂ ਕਾਨਫਰੰਸ ਹੁੰਦੀ ਹੈ ਤਾਂ ਹੀਰੋ ਆਪਣੀਆਂ ਗੱਪਾਂ ਮਾਰ ਕੇ ਚਲੇ ਜਾਂਦਾ ਹੈ ਕਿ ਜਿਵੇਂ ਸਾਰੀ ਫਿਲਮ ਉਹਨੇ ਮੋਢਿਆਂ 'ਤੇ ਚੱਕੀ। ਐਦਾਂ ਦਾ ਨਹੀਂ ਹੁੰਦਾ, ਹਰ ਕਿਰਦਾਰ ਜ਼ਰੂਰੀ ਹੈ। ਔਰ ਫਿਲਮ 'ਚ ਤਿੰਨ ਪੱਖ ਹੁੰਦੇ ਆ। ਪਹਿਲਾ ਪੱਖ ਹੁੰਦਾ ਹੈ ਕਹਾਣੀ, ਡਾਇਰੈਕਟਰ, ਉਹਨਾਂ ਦਾ ਡਿਪਾਰਟਮੈਂਟ। ਦੂਜਾ ਪੱਖ ਹੁੰਦਾ ਸੰਗੀਤ ਤੇ ਉਹਦੇ 'ਚ ਜਿਹੜੇ ਗੀਤ ਹੈ ਜਾਂ ਜਿਹੜੇ ਉਹਨਾਂ ਦੇ ਅਲਫਾਜ਼ ਹੈ। ਤੀਜਾ ਪ੍ਰੋਡਕਸ਼ਨ ਹਾਊਸ। ਇਹ ਤਿੰਨ ਮਿਲ ਕੇ ਫਿਲਮ ਬਣਾਉਂਦੇ ਆ। ਹੀਰੋ ਫਰੰਟ ਫੇਸ ਹੁੰਦਾ। ਜੇ ਹੀਰੋ ਨਾਲੇ ਫਿਲਮਾਂ ਹਿੱਟ ਹੁੰਦੀਆਂ, ਫਿਰ ਕੋਈ ਵੀ ਫਿਲਮ ਫੇਲ ਨਾ ਹੋਵੇ। ਕਹਾਣੀ ਹੀਰੋ ਹੁੰਦੀ ਹੈ। ਇਸੇ ਕਰਕੇ ਸਾਰੇ ਪਾਤਰ ਅੱਜ ਬੁਲਾਏ, ਇਹ ਸਾਰੇ ਵੱਡੇ ਪਾਤਰ, ਜ਼ੋਰਦਾਰ ਤਾੜੀ ਇਹਨਾਂ ਦੀ ਮਾਰ ਦਿਓ। Thank you.
ਸਰ, ਕੁਐਸਚਨ ਇੱਦਾਂ ਹੈ। ਸਤਿ ਸ਼੍ਰੀ ਅਕਾਲ ਸਰ ਜੀ, ਪਹਿਲਾਂ ਤਾਂ ਬਹੁਤ ਬਹੁਤ ਮੇਰੀ ਕੁਐਸਚਨ ਸਾਰੀ ਟੀਮ ਨੂੰ ਹੈ ਕਿ ਪਹਿਲੀ ਪੰਜਾਬੀ ਫਿਲਮ ਹੈ ਜਿਹਦਾ ਥੀਮ Song, Punjabi film ਹੈ ਜਿਹਦਾ 4 ਦਿਨ ਲਗਾਤਾਰ ਟ੍ਰੈਂਡਿੰਗ ਤੇ ਚੱਲੇ, ਇਸ ਦੇ ਬਾਰੇ ਤੁਹਾਡੇ ਸਾਰਿਆਂ ਦੇ ਕੀ ਵਿਚਾਰ ਨੇ? ਪਲੀਜ਼ ਸਾਨੂੰ ਜ਼ਰੂਰ ਸਾਂਝੇ ਕਰਿਓ।
ਦੇਖੋ, ਇਹਦਾ ਸਿਹਰਾ ਇਸ ਪ੍ਰੋਡਕਸ਼ਨ ਹਾਊਸ ਨੂੰ ਜਾਂਦਾ ਹੈ। ਇਹਨਾਂ ਨੇ ਜਿਹੜੀ ਚੋਣ ਕਰੀ ਉਹ ਬਹੁਤ ਅੱਛੀ ਕਰੀ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਆਮ ਤੌਰ 'ਤੇ ਜਿਹੜੀਆਂ ਫਿਲਮਾਂ, ਇਹਨਾਂ ਦਾ ਬੈਕਗ੍ਰਾਉਂਡ ਮਿਊਜ਼ਿਕ ਜ਼ਿਆਦਾ ਬੰਬੇ ਬੇਸਡ ਲੋਕ ਕਰਦੇ ਸੀ ਪਹਿਲਾਂ, ਸਾਡੇ ਨੌਜਵਾਨ ਟੈਕਨੀਸ਼ੀਅਨ ਘੱਟ ਸੀ, ਪਰ ਹੁਣ ਨੌਜਵਾਨ ਸਾਡੇ ਟੈਕਨੀਸ਼ੀਅਨ ਅੱਛੇ ਹੋਣ ਲੱਗੇ ਔਰ ਇਹ ਇਸ ਫਿਲਮ 'ਚ ਉਦਾਹਰਨ ਹੈ। ਸੋ ਬਹੁਤ ਅੱਛਾ ਹੈ ਕਿ ਸਾਡੇ ਮੁੰਡੇ ਨੇ ਬੜਾ ਅੱਛਾ ਕੰਮ ਕਰਿਆ, ਉਹਨੂੰ ਅਸੀਂ ਵਧਾਈ ਦਿੰਦੇ ਹਾਂ।
Hello hello hello, Mann ਸਾਹਿਬ ਇੱਧਰ, ਸਟ੍ਰੇਟ ਸਟ੍ਰੇਟ ਸਟ੍ਰੇਟ।
ਹਾਂ, ਲਾਈਟਾਂ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਸਾਹਿਲ ਜੀ, news 18 ਤੋਂ। ਮਾਨ ਸਾਹਿਬ, ਪਹਿਲੀ ਤਾਂ ਬੜੀ ਜ਼ਿਆਦਾ ਖੁਸ਼ੀ ਹੈ ਇਸ ਚੀਜ਼ ਦੀ ਕਿ ਤੁਸੀਂ ਅੱਜ ਇੱਥੇ ਆਏ ਹੋ, ਤੇ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਚਲੋ ਹੈ ਨਾ, ਫਿਲਮ ਆ ਰਹੀ ਹੈ ਤੁਹਾਡੀ, ਸਾਡੇ ਵਾਸਤੇ ਵੀ ਚੰਗੀ ਗੱਲ ਹੈਗੀ, because ਲੋਕ ਤੁਹਾਨੂੰ ਦੇਖਣਾ ਤਾਂ ਪਸੰਦ ਕਰਦੇ ਕਰਦੇ ਆ ਸਾਹਮਣੇ ਵੀ ਤੇ ਫਿਲਮਾਂ 'ਚ ਵੀ।
ਜੀ। ਜੀ ਜੀ।
ਤੇ ਸਵਾਲ ਮੇਰਾ ਇਹ ਹੈ ਕਿ ਮਾਨ ਸਾਹਿਬ, ਜਿਹੜੇ ਤੁਹਾਡੇ ਚਾਹਣ ਵਾਲੇ ਆ, ਆਵੇ ਨਾ ਆਵੇ ਫਿਲਮ, ਕੋਈ ਆਵੇ ਨਾ ਆਵੇ, ਪਰ ਫਿਰ ਵੀ ਅਸੀਂ ਕਮੈਂਟਸ ਦੇਖਦੇ ਹਾਂ, ਹਰ ਜਗ੍ਹਾ ਦੇਖਦੇ ਹਾਂ, ਸਾਰੇ ਜਗ੍ਹਾ ਗੱਲ ਕਿਸੇ ਹੋਰ ਦੀ ਹੋ ਰਹੀ ਹੁੰਦੀ, ਸਾਰੇ ਕਹਿੰਦੇ ਆ babbu maan ਜ਼ਿੰਦਾਬਾਦ। ਇਹ ਜਿਹੜੇ ਤੁਹਾਡੇ ਫੈਨਸ ਨੇ, ਇਹ ਜਿਹੜੇ ਤੁਹਾਡੇ ਚਾਹਣ ਵਾਲੇ ਨੇ, ਇਹਨਾਂ ਬਾਰੇ ਮੈਂ ਜ਼ਰੂਰ ਤੁਹਾਡੇ ਦਿਲ ਦੇ ਅਲਫਾਜ਼ ਕੋ ਜਾਣਨਾ ਚਾਹੂੰਗਾ।
ਸਰ, ਜਦੋਂ ਆਪਾਂ ਕੋਈ ਕੰਮ ਕਰਦੇ ਹਾਂ, ਕਿੱਤਾ ਕਰਦੇ ਹਾਂ ਤਾਂ ਜਾਂ ਕੋਈ ਪੇਸ਼ੇ 'ਚ ਜਾਂਦੇ ਹਾਂ ਜਾਂ ਵਪਾਰ ਕਰਦੇ ਹਾਂ, ਦੋ ਚੀਜ਼ਾਂ ਹੁੰਦੀਆਂ। ਕਈ ਲੋਕ ਪੈਸਾ ਕਮਾ ਲੈਂਦੇ ਆ, ਕਈ ਲੋਕ ਸੱਜਣ ਕਮਾ ਲੈਂਦੇ ਆ। ਅਸੀਂ ਮਿੱਤਰ ਕਮਾਇਆ, ਸੱਜਣ ਕਮਾਇਆ, ਚਾਹਣ ਵਾਲੇ ਕਮਾਇਆ।
Thank you, thank you.
ਸਤਿ ਸ਼੍ਰੀ ਅਕਾਲ ਜੀ ਸਾਰੀ ਟੀਮ ਨੂੰ। ਐਂਡ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ ਕਿ ਤੁਸੀਂ ਇਦਾਂ ਦੀ ਫਿਲਮ ਲੈ ਕੇ ਆ ਰਹੇ ਹੋ ਜਿਹੜਾ ਸਾਡਾ ਇਤਿਹਾਸ ਦਾ ਇੱਕ ਬਹੁਤ ਸੋਹਣਾ ਹਿੱਸਾ ਸਾਹਮਣੇ ਰੱਖਦੇ ਆ। ਤੇ ਮੇਰਾ ਸਵਾਲ ਸਰ ਇਹ ਹੈ।
ਅੱਗੇ ਆ ਜਾ, ਅੱਗੇ ਦਿਖਦਾ ਨਹੀਂ ਤੂੰ ਯਾਰ, ਆ ਜਾ, ਲਾਈਟ ਬਹੁਤ ਤਿੱਖੀ ਹੈ।
ਜੀ, ਮੈਂ ਇਧਰ ਸਾਈਡ ਹਾਂ ਸਰ।
ਆ ਜਾ ਤੂੰ ਤਾਂ, ਅੱਛਾ ਤੂੰ ਤਾਂ ਐਕਟਰ ਹੈ ਯਾਰ, ਆ ਜਾ।
ਹਾਂਜੀ ਸਰ। ਸਰ, ਮੇਰਾ ਸਵਾਲ ਇਹ ਹੈ ਕਿ ਜਿੱਦਾਂ ਅਸੀਂ ਟ੍ਰੇਲਰ ਵੀ ਦੇਖਦੇ ਹਾਂ ਤਾਂ ਉਹ 'ਚ ਸਾਰੇ ਕਰੈਕਟਰ ਬੜੇ ਸਟਰੋਂਗ ਨਜ਼ਰ ਆਉਂਦੇ ਆ, ਚਾਹੇ ਘੁੱਕਰ ਦਾ ਕਰੈਕਟਰ ਅਸੀਂ ਗੱਲ ਕਰੀਏ ਤਾਂ ਉਹਨਾਂ ਦਾ ਜਿਹੜਾ ਕਰੈਕਟਰ ਉਹ ਕਿਤੇ ਨਾ ਕਿਤੇ ਭਾਰੀ ਪੈਂਦਾ ਨਜ਼ਰ ਆਉਂਦਾ ਸਾਨੂੰ ਹੀਰੋ ਦੇ ਉੱਪਰ ਵੀ ਟ੍ਰੇਲਰ ਦੇ ਵਿੱਚ ਉਹਨਾਂ ਸਟਰੋਂਗ।
ਜ਼ਰੂਰੀ ਹੁੰਦਾ ਹੈ।
ਤੇ ਉਹ ਕਿੱਦਾਂ, ਮਤਲਬ ਤੁਸੀਂ ਸਾਰੇ ਕਰੈਕਟਰਸ ਚੁਣੇ ਕਿੱਦਾਂ, ਤਾਂ ਮਤਲਬ ਉਹ ਜਿਹੜੀ ਟੀਮ ਕਿੱਦਾਂ ਬਣੀ ਪੂਰੀ?
ਦੇਖੋ, ਇਹ ਪਹਿਲਾਂ ਕਹਾਣੀ ਜਦੋਂ ਤਣਦੇ ਆ, ਅਸਲ 'ਚ ਫਿਲਮ ਦੀ ਦਾਸਤਾਨ ਬੜੀ ਲੰਬੀ ਹੈ। ਜਿੱਦਾਂ ਨੌਜਵਾਨ ਨੇ ਪੁੱਛਿਆ ਸੀ ਵੀ ਇੰਨਾ ਟਾਈਮ ਕਾਹਤੇ ਲਾਤਾ। ਪਹਿਲਾਂ ਸਾਰਾਗੜ੍ਹੀ ਕਹਾਣੀ, ਇਹ ਗੁਰਪ੍ਰੀਤ ਸਾਡਾ ਛੋਟਾ ਭਰਾ ਹੈ, ਸਾਰਾਗੜ੍ਹੀ ਲਿਖੀ ਸੀ, ਪਰ ਉਹ ਬਣਦੇ ਬਣਦੇ ਪ੍ਰਪੋਜ਼ਲਾਂ ਜਦ ਨੂੰ ਫਿਰ ਬੰਬੇ ਬਣ ਗਈ ਸੀ, ਫਿਰ ਰੁਕ ਗਏ। ਉਦੋਂ ਅਸੀਂ ਉਸ ਫਿਲਮ ਲਈ ਸਾਰੇ ਜਿੰਨੇ ਵੀ ਸੀ ਕੈਰੈਕਟਰ, ਸਾਰਿਆਂ ਨੇ ਵੱਡੀਆਂ ਦਾੜ੍ਹੀਆਂ ਵਧਾਈਆਂ ਸੀ ਪ੍ਰੋਪਰ ਉਸ ਤਰ੍ਹਾਂ ਦਾ ਕਿਰਦਾਰ ਕਰਨ ਲਈ। ਫਿਰ ਰੁਕਦੇ ਰੁਕਦੇ ਇੱਕ ਦੋ ਚੀਜ਼ਾਂ ਹੋਰ ਜ਼ਿਹਨ 'ਚ ਆਈਆਂ, ਫਿਰ ਇਹਦੇ 'ਤੇ ਆ ਕੇ ਖੜ੍ਹੇ। ਕੈਰੈਕਟਰ ਦਾ ਇਹ ਆ ਵੀ ਦੇਖੋ, ਆਮ ਤੌਰ 'ਤੇ ਕੀ ਹੁੰਦਾ ਨਾ, ਜਦੋਂ ਫਿਲਮ ਦੀ ਸਕ੍ਰਿਪਟ ਲਿਖਦੇ ਆ ਜਦੋਂ ਸੈੱਟ 'ਤੇ ਜਾਂਦੇ ਹਾਂ ਜਾਂ ਪਹਿਲਾਂ ਕਹਾਣੀ ਸੁਣਦੇ ਹਾਂ, ਜਿਹੜਾ ਮੁੱਖ ਕਿਰਦਾਰ ਹੁੰਦਾ ਉਹ ਇੰਟਰਫੇਰੈਂਸ ਕਰਦਾ, ਇੱਥੇ ਆਹ ਕਰ ਦਿਓ, ਇੱਥੇ ਆਹ ਕਰ ਦਿਓ। ਮੈਂ ਜਦੋਂ ਪਹਿਲੇ ਦਿਨ ਸੈੱਟ 'ਤੇ ਗਿਆ, ਉਹ ਜਿਹੜਾ ਨੌਜਵਾਨ ਸੀ ਸਾਡਾ ਜਿਹਨੇ ਕੁੱਕਰ ਦਾ ਰੋਲ ਕਰਿਆ, ਉਹ ਦੂਰੋਂ ਨੇੜਿਓਂ ਮੇਰੇ ਵਾਕਫ ਸੀ, ਜਿਹੜੇ ਉਹਨਾਂ ਦਾ ਰਿਸ਼ਤੇਦਾਰ ਸੀ। ਹੀ ਵਾਸ ਬਿਟ ਨਰਵਸ।
ਜੀ।
ਉਹ ਇਸ ਕੰਪਲੈਕਸ ਸੀ ਤੇ ਗੁਰਪ੍ਰੀਤ ਨਾਲ ਹੀ ਸੀ ਮੇਰੇ, ਬਈ ਮੈਂ ਕਿੱਦਾਂ ਕਰੂੰਗਾ, ਮੈਂ ਵੈਸੇ ਹੀ ਤੁਹਾਨੂੰ ਪਿਆਰ ਕਰਦਾ, ਫੈਨ ਹੈ। ਫਿਰ ਅਸੀਂ ਉਹਨੂੰ 10 ਕੁ ਮਿੰਟ, ਮੈਂ ਗੁਰਪ੍ਰੀਤ ਨੂੰ ਬੁਲਾਇਆ, ਚਾਹ ਚੂਹ ਪਿਲਾਈ, ਉਹਨੂੰ ਰਿਲੈਕਸ ਕਰਿਆ। ਫਿਰ ਮੈਂ ਗੁਰਪ੍ਰੀਤ ਨੂੰ ਜਦੋਂ ਇਹ ਡਾਇਲਾਗ ਲੈ ਕੇ ਸਵੇਰੇ ਆਉਂਦੇ ਸੀ, ਮੈਂ ਇਹਨੂੰ ਕਹਿੰਦਾ ਸੀ, ਮੇਰੇ ਆ ਚਾਰ ਲਾਈਨਾਂ ਕੱਢ ਦੇ, ਇੱਕ ਨਾਲ ਹੀ ਸਰ ਜਾਣਾ, ਇਹਦੀਆਂ ਵਧਾ ਦੇ, ਇਹ ਤਕੜਾ ਕਰੈਕਟਰ ਹੋਊਗਾ, ਲੜਨ ਦਾ ਸਵਾਦ ਆਊਗਾ।
ਜੀ।
ਸੋ ਇਹ ਇੱਕ ਜ਼ਰੂਰੀ ਸੀ।
ਜੀ, thank you.
ਇਹੀ ਸਜ਼ਾ ਹੋਣੀ ਚਾਹੀਦੀ ਹੈ? ਮਤਲਬ ਅੱਜ ਤਾਂ ਬਹੁਤ ਸਾਰੀਆਂ ਯਾਰੀਆਂ ਦੇ ਵਿੱਚ।
ਇਹ ਤੁਸੀਂ ਅੱਜ ਦੀ ਗੱਲ ਕਰਦੇ ਹੋ, ਅਸੀਂ ਇਹ ਉਦੋਂ ਕੀ ਸੋਚਦੇ ਸੀ ਲੋਕ? ਤੁਸੀਂ ਮੈਨੂੰ ਲੱਗਦੀ ਹੈ ਬਹੁਤ ਛੋਟੇ, ਮੈਨੂੰ ਚਿਹਰਾ ਤਾਂ ਦਿਖਾ, ਮੈਂ ਪਹਿਲਾਂ ਸੰਨ ਤਾਂ ਪੜ੍ਹਾਂ ਕਿਹੜਾ ਤੇਰਾ। I can't ਸੀ। ਮਾੜਾ ਜਿਹਾ ਤੁਸੀਂ ਇੱਧਰ ਜੀ ਨੂੰ ਆ ਜਾਓ ਨਾ, ਮਾੜਾ ਜਿਹਾ ਇੱਥੇ ਇੱਥੇ ਦਿਖਦਾ ਸਾਨੂੰ। ਆ ਜਾਓ। ਹਾਂਜੀ, ਕੀ ਸ਼ੁਭ ਨਾਂ ਹੈ ਤੁਹਾਡਾ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਸਿੰਘ, ਤੁਸੀਂ ਛੋਟੇ ਹੋ। ਇਹ ਫਿਲਮ ਟਾਈਮ ਪੀਰੀਅਡ ਆ, ਆਪਾਂ ਅੱਜ ਦੇ ਨਜ਼ਰੀਏ ਨਾਲ ਨਹੀਂ ਸੋਚ ਸਕਦੇ ਸਾਡੇ ਬਜ਼ੁਰਗ ਕੀ ਸੋਚਦੇ ਸੀ। ਦੇਖੋ, ਉਦੋਂ ਫੈਸਲੇ ਕਈ ਵਾਰੀ ਪਰਾਂ 'ਚ ਵੀ ਹੁੰਦੇ ਸੀ, ਜਿੱਦਾਂ ਖਾਪ ਪੰਚਾਇਤਾਂ ਕਰਦੀਆਂ ਹਨ। ਅੱਜ ਯੁੱਗ ਬਦਲ ਗਿਆ, ਆਲਮੋਸਟ ਸਦੀ ਤੇ ਪਹੁੰਚ ਗਏ ਸੀ, ਹੈ ਨਾ? ਤੋ ਇਸ ਕਰਕੇ ਉਸ ਨਜ਼ਰੀਏ ਨੂੰ ਅਸੀਂ ਐਕਸਪਲੇਨ ਨਹੀਂ ਕਰ ਸਕਦੇ।
ਜੀ maan ਸਾਹਿਬ, ਇੱਧਰ ਜੀ, ਤੁਹਾਡੇ ਸਾਹਮਣੇ ਜੀ, ਤੁਹਾਡੇ ਬਿਲਕੁਲ ਸਾਹਮਣੇ ਜੀ, ਇੱਧਰ ਜੀ, ਇੱਧਰ ਨੀਚੇ ਸਰ, ਨੀਚੇ ਨੀਚੇ ਗਰਾਊਂਡ ਤੇ ਖੜੇ ਆ ਜੀ।
ਓਕੇ ਸਰ, ਓਕੇ ਜੀ, ਲਿਸ਼ਕਰਾ ਸਰ।
ਕੁਲਵੰਤ ਸਿੰਘ ਲਿਸ਼ਕਾਰਾ ਜੀ। ਇੱਕ ਨਾ ਤੁਹਾਡੇ ਜੋ ਤੁਸੀਂ ਪ੍ਰੋਮੋ ਪਾਇਆ ਹੈ ਨਾ, ਫੇਸਬੁੱਕ ਤੇ ਪੇਜ ਤੇ ਪਾਇਆ ਤੁਸੀਂ, ਤੁਹਾਡੇ ਵੱਲੋਂ ਸ਼ੇਅਰ ਕੀਤਾ ਗਿਆ, ਤਾਂ ਇੱਕ ਬੰਦੇ ਨੇ ਕਮੈਂਟ ਲਿਖਿਆ, ਬੜਾ ਹਾਸਾ ਹੋਣਾ ਜਾਂ ਵੀ babbu maan ਤਾਂ amitoj maan ਤੋਂ ਹੀ ਲੋਟ ਆਉਂਦਾ, ਹੋਰ ਕਿਸੇ ਤੋਂ ਲੋਟ ਨਹੀਂ ਆਉਂਦਾ।
ਮੇਰਾ
ਉਹ ਮੈਂ ਵੀ ਬੜਾ ਹੱਸਿਆ। ਇਹ 'ਚ ਕੀ ਸੱਚ ਹੈ?
ਅਮਿਤੋਜ ਮੇਰਾ ਵੱਡਾ ਭਰਾ ਹੈ। ਅੱਜ ਵੀ ਦੇਖੋ, ਅਸੀਂ ਸਾਡਾ ਇੱਕੋ ਕਬੀਲਾ, ਇੱਕੋ ਕੁਣਬਾ ਹੈ, ਜਿਵੇਂ ਚਾਚੇ ਤਾਇਆਂ ਵਾਲਾ ਕਹਿ ਦਈਏ ਆਪਾਂ। ਅਸੀਂ ਕਈ ਸਾਲ ਬੋਲੇ ਵੀ ਨਹੀਂ। ਤੋ ਮੈਨੂੰ ਇੱਕ ਮੈਂ ਜਦੋਂ ਅਸੀਂ ਬਹੁਤ ਦੇਰ ਬਾਅਦ ਇਕੱਠੇ ਹੋਏ ਤਾਂ ਇਸ ਵੱਡੇ maan ਸਾਹਿਬ ਕਹਿੰਦੇ ਵੀ ਤੁਹਾਡਾ ਕੀ ਰੌਲਾ ਕੀ ਸੀ ਵੈਸੇ ਦੋਨਾਂ ਦਾ? ਮੈਂ ਕਿਹਾ ਜਿਹੜਾ ਤੁਹਾਡਾ ਤੇ ਸਦੀਕ ਸਾਹਿਬ ਦਾ ਸੀ। ਤੋ ਇਸ ਕਰਕੇ ਉਹਨਾਂ ਦੀ ਅੱਜ ਡਿਊਟੀ ਲੱਗੀ ਹੈ, ਕਾਨਫਰੰਸ ਹੋ ਰਹੀ ਹੈ ਜਲੰਧਰ ਪਾਣੀ ਦੇ ਮਸਲੇ ਤੇ, ਸਾਡੀ ਜ਼ਿੰਮੇਵਾਰੀ ਉਰੇ ਲੱਗੀ ਹੈ। ਉਹ ਵੱਡਾ ਭਰਾ ਹੈ, ਉਹ ਮੇਰੇ ਤੋਂ ਪਹਿਲਾਂ ਆਇਆ ਇਸ ਇੰਡਸਟਰੀ, ਉਹਦਾ ਤਜਰਬਾ ਮੇਰੇ ਤੋਂ ਅੱਛਾ ਹੈ, ਉਹ ਮੇਰੇ ਲਈ ਸੌਖਾ ਕੰਮ ਬਹੁਤ। ਆਮ ਤੌਰ ਤੇ punjab, ਮੈਂ ਦੋ ਤਿੰਨ ਫਿਲਮਾਂ ਬਾਹਰ ਕਰੀਆਂ ਹੈ ਨਾ ਆਪਣੇ ਆਪਣੇ ਪ੍ਰੋਡਕਸ਼ਨ ਹਾਊਸ ਤੋਂ, ਮੇਰਾ ਤਜਰਬਾ ਕੋਈ ਬਹੁਤਾ ਅੱਛਾ ਨਹੀਂ ਸੀ ਉਹਨਾਂ 'ਚ। ਦੋ ਤਿੰਨ ਉਹਦੇ 'ਚ ਹਿੱਸੇਦਾਰ ਹੁੰਦੇ ਸੀ, ਉਹਨਾਂ ਦਾ ਤਕਰਾਰ, ਔਰ ਯਕੀਨ ਮੰਨਿਓ ਕਿ ਚਲੋ ਮੈਂ ਕਿਸੇ ਦੀ ਬੁਰਾਈ ਨਹੀਂ ਕਰਦਾ, ਪਰ ਕਈ ਵਾਰੀ ਡਾਇਲਾਗ ਹੀ ਨਹੀਂ ਸੀ ਹੁੰਦੇ ਸੈੱਟ ਤੇ।
ਕਹਾਣੀ ਡਾਇਰੈਕਟਰ ਬੈਠ ਕੇ ਲਿਖਦਾ ਨਾ ਜਦੋਂ, ਉਹਨਾਂ ਦਾ ਇੱਕ ਖਿਆਲ ਹੁੰਦਾ ਕਿ ਇਦਾਂ ਦਾ ਕਿਰਦਾਰ ਚਾਹੀਦਾ। ਜਦੋਂ ਡਾਇਰੈਕਟਰ ਇਹ ਕਹਿਣ ਲੱਗ ਜਾਏ ਨਾ ਕਿ ਇੱਕ ਫਲਾਣੀ ਫਿਲਮ 'ਚ ਫਲਾਣੇ ਬੰਦੇ ਨੇ ਐਂ ਕਰਿਆ ਸੀ, ਉੱਦਾਂ ਕਰ ਦਿਓ, ਉੱਦਾਂ ਮਾਰ ਖਾ ਜਾਂਦਾ। ਠੀਕ ਉਸੇ ਤਰ੍ਹਾਂ ਜਿਵੇਂ ਬੰਦਾ ਜਦੋਂ ਕਮੈਂਟ ਪੜ੍ਹਦਾ ਨਾ, ਉਹਦਾ ਗ੍ਰਾਫ ਫਿਰ ਥੱਲੇ ਚਲੇ ਜਾਂਦਾ। ਅੱਜ ਤੋਂ ਬਾਅਦ ਕਮੈਂਟ ਨਹੀਂ ਪੜ੍ਹਨੇ।
ਜੀ, ਇੱਕ ਮੇਰਾ ਆਖਰੀ ਸਵਾਲ ਹੈ, ਉਸ ਤੋਂ ਮਾਈਕ ਕਿਸੇ ਹੋਰ ਨੂੰ ਦੇਊਂਗਾ। ਤੁਹਾਡਾ ਮੈਂ ਥੀਏਟ੍ਰਿਕਲ ਪ੍ਰੋਮੋ ਦੇਖਿਆ, ਪਹਿਲਾਂ ਤਾਂ ਮੁਬਾਰਕਾਂ ਦੇਣੀਆਂ ਭੁੱਲ ਗਿਆ, ਬਹੁਤ ਅਲਟੀਮੇਟ ਪ੍ਰੋਮੋ ਥੀਏਟਰ।
ਜੀ ਸਰ, ਇਹਦਾ ਸਿਹਰਾ ਮੈਨੂੰ ਬਿਲਕੁਲ ਨਹੀਂ ਦੇਣਾ। ਮੈਂ ਸਪੈਸ਼ਲੀ ਸਾਡੇ ਕੁਛ ਜਿਹੜੇ ਕਰੈਕਟਰ ਹੋਰ ਜਿਨ੍ਹਾਂ ਨੇ ਕੀਤੇ, ਉਹ ਆ ਨਹੀਂ ਸਕੇ ਕਿ ਕੁਛ ਜੌਬ 'ਤੇ ਹੈ, ਕੁਛ ਹੋਰ ਫਿਲਮਾਂ 'ਚ ਕੰਮ ਕਰ ਰਹੇ ਹੈ। ਇਹਨਾਂ ਨੂੰ ਬੁਲਾਉਣ ਦਾ ਮਕਸਦ ਇਹ ਹੈ ਕਿ ਹੀਰੋ ਜੇ ਕਦੇ ਵੀ ਇਹ ਕਹੇ ਕਿ ਮੈਂ ਕੀਤਾ ਕੁਛ ਇਹੋ ਜਿਹਾ ਕੰਮ ਨਹੀਂ, ਫਿਲਮ 'ਚ ਰੀਟੇਕ ਹੁੰਦਾ, 200 ਬੰਦਾ ਇੱਕ ਬੰਦੇ ਤੋਂ ਐਕਟ ਕਰਾਉਂਦਾ, ਜੇ ਉਹਦਾ ਗਲਤ ਹੋ ਜਾਏ ਉਹ ਦੁਬਾਰਾ ਕਰਾ ਲੈਂਦੇ, ਜੇ ਫਿਰ ਵੀ ਮਨਿਊਟਲੀ ਰਹਿ ਜਾਏ ਕਿਤੇ, ਫਿਰ ਉਹ ਡਬਿੰਗ 'ਚ ਠੀਕ ਹੋ ਜਾਂਦਾ। ਸੋ ਇਸ ਕਰਕੇ ਹੀਰੋ ਫਰੰਟ ਫੇਸ ਹੈ, ਹੀਰੋ ਦਾ ਨਹੀਂ, ਯੋਗਦਾਨ ਸਾਰਾ ਪੂਰੀ ਟੀਮ ਦਾ, ਇੱਕ ਇੱਕ ਲਾਈਟਮੈਨ ਤੋਂ ਲੈ ਕੇ ਸਪੌਟ ਬੁਆਏ ਤੋਂ ਜਿਹਨੇ ਤੁਹਾਨੂੰ ਰੋਟੀ ਪ੍ਰੋਵਾਈਡ ਕਰੀ ਹੈ, ਉਹਦਾ ਯੋਗਦਾਨ ਹੈ। ਸੋ ਤੁਸੀਂ ਮੈਨੂੰ ਨਾ ਇਹ ਸੋਚੋ ਕਿ ਇਹ ਫਿਲਮ ਮੇਰੇ ਕਰਕੇ ਜਾਂ ਮੈਂ, ਆਮ ਨਥਿੰਗ, it's because of ਸਾਰੇ ਜਿਹੜੇ ਕੈਰੈਕਟਰਸ ਆ ਉਹਨਾਂ ਨੇ ਬਾਖੂਬੀ ਨਿਭਾਇਆ। ਤੁਸੀਂ ਕਮਾਲ ਦੀ, ਮੈਂ ਅੱਗੇ ਵੀ ਦੱਸੀ ਸੀ ਇਹ ਗੱਲ, ਮੇਰੇ ਪਿੰਡ ਦੇ ਮੇਰਾ ਛੋਟਾ ਭਰਾ ਸਾਡੇ ਸ਼ਰੀਕੇ 'ਚੋਂ ਸੀ, ਕੋਈ ਡੈਥ ਹੋ ਗਈ, ਉਹ ਮੇਰੇ ਨਾਲ ਮੈਨੂੰ ਕਹਿੰਦਾ ਸ਼ੂਟਿੰਗ ਤੇ ਜਾਣਾ ਸੀ। ਉਹ ਤਿੰਨ ਚਾਰ ਬੱਚੇ ਮੇਰੇ ਨਾਲ ਉੱਥੇ ਸੈੱਟ ਤੇ ਰਹੇ। ਤਾਂ ਜਦੋਂ ਅਸੀਂ ਪਹਿਲੇ ਦਿਨ ਸ਼ੂਟਿੰਗ ਕਰੀ ਤਾਂ ਅਗਲੇ ਦਿਨ ਵਕਤ ਉਹਨੇ ਮੇਰਾ ਦਰਵਾਜ਼ਾ ਖੜਕਾਇਆ ਜਦੋਂ ਤਿਆਰ ਹੋਣ ਲੱਗੇ ਸੀ ਅਸੀਂ। ਮੈਨੂੰ ਕਹਿੰਦਾ, ਵੀਰ ਜੀ ਇਹ ਸਾਰੇ ਅਸੀਂ ਉਹਨੇ ਪੱਗਾਂ 'ਚ ਦੇਖੇ, ਕਹਿੰਦਾ ਮੈਨੂੰ ਤਾਂ ਐਂ ਲੱਗਦਾ ਵੀ ਸੱਚੀ ਪਿਛਲੀ ਸਦੀ 'ਚ ਫਿਰਦੇ, ਮੈਂ ਤਾਂ ਹੁਣ ਦਾੜ੍ਹੀ ਰੱਖ ਲੈਣੀ ਹੈ। ਸਾਡੀ ਫਿਲਮ 'ਚ ਤੁਹਾਨੂੰ ਕੋਈ ਚਾਕਲੇਟ ਫੇਸ ਨਹੀਂ ਮਿਲੂਗਾ, ਕੋਈ ਤੁਹਾਨੂੰ ਹਲਕਾ ਕਿਰਦਾਰ ਨਹੀਂ ਮਿਲੂਗਾ। ਘੁੱਕਰ ਵਿਲਨ ਜੇ ਹੈ, ਖਲਨਾਇਕ ਹੈ, ਤਾਂ ਉਹ ਕਿਉਂ ਬਣਿਆ, ਉਹਦੇ ਪਿੱਛੇ ਕਹਾਣੀ ਹੈ। ਕਿਉਂਕਿ ਜੰਮਦਾ ਕੋਈ ਵੀ ਬੰਦਾ ਆਪਦੇ ਆਪ ਦਾ ਕਿਰਦਾਰ ਨਹੀਂ ਖਰਾਬ ਕਰਦਾ। ਬਲਬੀਰ ਕੌਰ ਦੀ ਆਪਣੀ ਦਾਸਤਾਨ ਹੈ, ਉਹਦੀ ਬਦਕਾਰੀ ਦੀ ਦਾਸਤਾਨ ਹੈ। ਇਸ ਕਰਕੇ ਫਿਲਮ ਹਰ ਕਿਰਦਾਰ ਨੂੰ ਸੁਚੱਜੇ ਢੰਗ ਨਾਲ ਪੇਸ਼ ਕਰਦੀ ਹੈ। ਸ਼ਾਇਦ ਬਹੁਤ ਫਿਲਮਾਂ 'ਚ ਇਸ ਤਰ੍ਹਾਂ ਨਹੀਂ ਹੁੰਦਾ, ਬਟ ਇਹ ਫਿਲਮ 'ਚ ਤੁਹਾਨੂੰ ਹਰ ਕਿਰਦਾਰ ਇਹ ਲੱਗੂਗਾ ਕਿ ਯਾਰ ਇਹ ਆਪਣੀ ਜਗ੍ਹਾ ਤਾਂ ਸਹੀ ਹੈ। ਇਹੀ ਫਿਲਮ ਹੁੰਦੀ ਹੈ ਜਿਹਦਾ ਬੈਲੈਂਸ ਰਹੇ।